ਹੁਣ ਜਿਹੜਾ ਮੰਚ ਬਣ ਰਿਹਾ ਹੈ, ਜਿਹੜੇ ਚੰਡੀਗੜ੍ਹ ਦੇ ਡਾਇਰੈਕਟੋਰੇਟ ਨੇ ਉਹਨਾਂ ਨੂੰ ਨਾਲ ਲਿਆ ਜਾ ਰਿਹਾ ਹੈ।
ਓਕੇ
ਜਿਹੜੀ ਫੀਲਡ ਦੀ ਕੁਝ ਯੂਨੀਅਨਾਂ ਨੇ ਜਿਹੜੀ ਕਿਸੇ ਪਾਸੇ ਨਹੀਂ ਤੁਰ ਰਹੀਆਂ ਉਹਨਾਂ ਨੂੰ ਨਾਲ ਲਿਆ ਜਾ ਰਿਹਾ ਹੈ।
ਓਕੇ
ਔਰ ਈਵਨ ਉੱਥੇ ਜਿਹੜੇ ਖਹਿਰਾ ਸਾਹਿਬ ਨੇ ਜਿਹੜੇ ਆਪਣਾ ਪ੍ਰੈਜ਼ੀਡੈਂਟ ਬਣੇ ਨੇ ਉਹਨਾਂ ਨੇ ਇਹ ਗੱਲ ਸਪਸ਼ਟ ਕਰਤੀ ਹੈ ਕਿ ਜੋ ਜਥੇਬੰਦੀਆਂ ਪੰਜਾਬ ਦੇ ਵਿੱਚ ਨੀਚੇ ਕੰਮ ਕਰ ਰਹੀਆਂ ਨੇ ਜਿਹੜੇ ਸਾਂਝੇ ਐਕਸ਼ਨ ਹੋਣਗੇ ਅਸੀਂ ਉਹਦੇ ਵਿੱਚ ਸ਼ਾਮਲ ਹੋਵਾਂਗੇ। ਇਹ ਵੀ ਕਿਹਾ ਗਿਆ ਕਿ ਪਹਿਲਾਂ ਜਿਹੜੀ ਪਟਿਆਲੇ ਰੈਲੀ ਹੋਈ ਸੀ 1 ਲੱਖ ਬੰਦਾ ਉਹਦੇ ਵਿੱਚ ਆਇਆ ਸੀ ਤੇ ਜਿਹੜੀ ਅਗਾਂਹ ਨੂੰ ਜਿਹੜੀ ਤੁਸੀਂ ਗੱਲ ਕੀਤੀ ਹੈ ਤਰਲੋਚਨ ਜੀ ਉਹ ਗੱਲ ਬਿਲਕੁਲ ਠੀਕ ਹੈ। ਜਿਹੜੀ ਪੋਲੀਟੀਕਲ ਪਾਰਟੀ ਹੈ ਖਾਸ ਕਰਕੇ ਜਿਹੜੀ ਪੰਜਾਬ ਸਰਕਾਰ ਹੈ ਇਸ ਟਾਈਮ ਇਹ ਮੁਲਾਜ਼ਮਾਂ ਦੇ ਖਿਲਾਫ ਪੈਨਸ਼ਨਾਂ ਦੇ ਖਿਲਾਫ ਬਹੁਤ ਭੰਡੀ ਪ੍ਰਚਾਰ ਕਰ ਰਹੀ ਹੈ। ਇਹਨਾਂ ਦੇ ਭੰਡੀ ਪ੍ਰਚਾਰ ਨੂੰ ਰੋਕਣ ਵਾਸਤੇ ਉਹਨਾਂ ਨੇ ਕਿਹਾ ਕਿ ਬੜੀ ਤਕੜੀ ਰੈਲੀ ਦੀ ਲੋੜ ਹੈ ਪੰਜਾਬ ਦੇ ਵਿੱਚ ਜਿਹਦੇ 'ਚ ਘੱਟੋ ਘੱਟ 5 ਲੱਖ ਬੰਦਾ ਜਿਹੜਾ ਹੈਗਾ ਉਹ ਇਕੱਠਾ ਹੋਏਗਾ ਤਾਂ ਸਰਕਾਰ ਜਿਹੜੀ ਹੈ ਕੁਛ ਨਾ ਕੁਛ ਮੰਨੇਗੀ। ਅਦਰਵਾਈਜ਼ ਛੋਟੀ ਮੋਟੀ ਗੱਲ ਨਾਲ ਨਹੀਂ ਮੰਨਦੀ। ਸਰਕਾਰ ਜਿਹੜੀ ਹੈ ਐਕਚੁਅਲੀ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ। ਜਦੋਂ ਸੈਕਟਰੀਏਟ ਦੇ ਵਿੱਚ ਜਿਹੜੇ ਬੰਦੇ ਸੈਕਟਰੀਏਟ ਦੇ ਵਿੱਚ ਬੈਠੇ ਨੇ ਤੁਸੀਂ ਉਹਨਾਂ ਨੂੰ ਤਾਂ ਬੁਲਾਉਂਦੇ ਨਹੀਂ। ਉਹਨਾਂ ਨਾਲ ਤੁਸੀਂ ਮੀਟਿੰਗ ਨਹੀਂ ਕਰਦੇ ਉਹਨਾਂ ਤੋਂ ਪਾਲਿਸੀ ਬਣਨੀਆਂ ਨੇ ਉਹਨਾਂ ਦੇ ਵਿੱਚ ਡਾਇਰੈਕਸ਼ਨ ਆਣੀਆਂ ਨੇ ਡਾਇਰੈਕਟੋਰੇਟ ਨੂੰ ਜਾਣੀਆਂ ਨੇ ਡਾਇਰੈਕਟੋਰੇਟ ਤੋਂ ਫੀਲਡ ਨੂੰ ਜਾਣੀਆਂ ਨੇ। ਇਹਨਾਂ ਦੀ ਕੋਈ ਵੀ ਗੱਲਬਾਤ ਨੀਚੇ ਪਹੁੰਚ ਨਹੀਂ ਰਹੀ। ਅਰੇ ਲੋਕੀ ਮੰਨ ਰਹੇ ਨੇ ਪੋਲੀਟੀਸ਼ੀਅਨ ਪੰਜਾਬ ਸਰਕਾਰ ਦੇ ਮੰਤਰੀ ਮੰਨ ਰਹੇ ਨੇ ਕਿ ਯਾਰ ਅਸੀਂ ਕੰਮ ਤਾਂ ਬਹੁਤ ਕਰਦੇ ਹਾਂ ਲੇਕਿਨ ਲੋਕਾਂ 'ਚ ਸਾਡਾ ਪ੍ਰਚਾਰ ਚੰਗੀ ਤਰ੍ਹਾਂ ਹੋ ਨਹੀਂ ਰਿਹਾ। ਵੀ ਪ੍ਰਚਾਰ ਤੁਹਾਡਾ ਕਿੱਥੋਂ ਹੋਏਗਾ ਵੀ? ਫਾਈਲਾਂ ਤੁਸੀਂ ਰੱਖੀ ਬੈਠੇ ਹੋ। ਪਾਲਿਸੀ ਤੁਸੀਂ ਨਹੀਂ ਬਣਾਉਂਦੇ ਗੱਲ ਤੁਸੀਂ ਨਹੀਂ ਕਰਦੇ ਪ੍ਰਮੋਸ਼ਨਾਂ ਤੁਸੀਂ ਨਹੀਂ ਕਰਦੇ ਲੋਕਾਂ ਦੀ। ਤੁਹਾਡਾ ਹਿਸਾਬ ਕਿਤਾਬ ਕੀ ਹੈ? ਦੋ ਦੋ ਮਹੀਨੇ ਕਈ ਡਿਪਾਰਟਮੈਂਟ ਅਜਿਹੇ ਨੇ ਜੀ ਦੋ ਦੋ ਮਹੀਨੇ ਪ੍ਰਮੋਸ਼ਨਾਂ ਕਰਨ ਤੋਂ ਬਾਅਦ ਪੋਸਟਿੰਗ ਨਹੀਂ ਹੋਈ। ਚੱਲ ਕਿਹੜੇ ਪਾਸੇ ਰਹੀ ਗਵਰਨਮੈਂਟ ਗਵਰਨਮੈਂਟ ਨਹੀਂ ਚੱਲ ਰਹੀ ਹੈ ਫਿਰ ਕਹਿੰਦੇ ਸਾਨੂੰ ਕਹਿੰਦੇ ਬੋਝ ਨੇ। ਰਜਿੰਦਰਾ ਹਸਪੀਟਲ ਦੇਖੋ ਦੂਜੇ ਤੁਸੀਂ ਹਸਪੀਟਲ ਦੇਖੋ ਦੋ ਹਸਪੀਟਲ ਨੇ ਤੁਹਾਡੇ ਕੋਲ। ਸਪੈਸ਼ਲੀ ਤੁਹਾਨੂੰ ਮਿਲਦੇ ਨਹੀਂ ਹੈਗੇ। ਤੁਸੀਂ ਵਾਕ ਇਨ ਇੰਟਰਵਿਊ ਰੱਖੀ ਹੋਈ ਹੈ ਪਲੀਜ਼ ਜਿਹੜਾ ਮਰਜ਼ੀ ਆ ਜਾਓ ਅਸੀਂ ਤੁਹਾਨੂੰ ਰੱਖ ਲਾਂਗੇ। ਲੋਕੀ ਆਂਦੇ ਨਹੀਂ ਪ੍ਰਾਈਵੇਟ ਜੌਬ ਤੇ ਜਾਂਦੇ ਨੇ। ਤੁਹਾਡੇ ਕੋਲ ਆ ਕਿਹੜਾ ਰਿਹਾ? ਛੋਟੇ ਮੋਟੇ ਬਾਬੂ ਆ ਰਹੇ ਨੇ ਜਾਂ ਜਿਹੜੇ ਆਪਣੇ ਕੰਪੈਸ਼ਨੇਟ ਰਿਕਰੂਟਮੈਂਟ ਹੋ ਰਹੀ ਹੈ ਜਾਂ ਕੁਝ ਵੀ ਹੋ ਰਹੀ ਹੈ ਫਿਰ ਇਹਨਾਂ ਨੂੰ ਪੁੱਛੋ ਤਾਂ ਸਹੀ ਤੁਸੀਂ ਕਿੰਨਾ ਬੇੜਾ ਗਰਕ ਕਰਤਾ ਪੰਜਾਬ ਦਾ। ਪੰਜਾਬੀ ਕਿੰਨੇ ਕੁ ਰਿਕਰੂਟ ਹੋ ਰਹੇ ਨੇ? ਰਿਕਰੂਟਮੈਂਟ ਤੁਸੀਂ ਡਾਇਰੈਕਟ ਰਿਕਰੂਟਮੈਂਟ ਜਿਹੜੀ ਹੋ ਰਹੀ ਹੈ ਲਿਸਟਾਂ ਮੰਗਵਾ ਕੇ ਦੇਖੋ ਕਿ ਕਿੰਨੇ ਕੁ ਬੰਦੇ ਨੇ ਆਪਣੇ ਇੱਥੇ ਦੇ। ਕੋਈ ਨੌਕਰੀ ਨੌਕਰੀ ਨਹੀਂ ਮਿਲ ਰਹੀ ਜੀ ਜਿਹੜਾ ਸਿਸਟਮ ਹੈ ਬਾਹਰਲੇ ਹੋ ਰਹੇ ਨੇ ਜੀ ਭਾਵੇਂ ਰਾਜਸਥਾਨ ਤੋਂ ਆ ਰਹੇ ਨੇ ਭਾਵੇਂ ਇੱਧਰੋਂ ਆ ਰਹੇ ਨੇ ਇਹਨਾਂ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਹੋ ਕੀ ਰਿਹਾ ਪੰਜਾਬ ਦੇ ਵਿੱਚ।
ਬਾਹਰ ਦੇ ਬਾਹਰ ਦੇ ਹੋ ਰਹੇ।
ਬਿਲਕੁਲ ਇਹਨਾਂ ਨੂੰ ਪਤਾ ਲੱਗ ਰਿਹਾ ਇਹ ਆਪਣੇ ਜਿਹੜੇ ਬੰਦੇ ਥੋੜੇ ਬਹੁਤੇ ਨੌਕਰੀਆਂ 'ਚ ਹੈ ਪੈਨਸ਼ਨਰ ਹੈ ਉਹਨਾਂ ਨੂੰ ਬਚਾ ਕੇ ਰੱਖੋ ਤੁਸੀਂ।
ਇੱਕ ਸ਼ਰਮਾ ਜੀ ਮੈਨੂੰ ਇੱਕ ਇੱਕ ਗੱਲ ਮੈਨੂੰ ਦੱਸੋ।
ਕਿ ਇਸ ਟਾਈਮ ਪੰਜਾਬ ਦੇ ਵਿੱਚ ਜੇ ਕੋਈ ਮੂਵਮੈਂਟ ਹੈ ਉਹ ਕਿਸਾਨਾਂ ਦੀ ਮੂਵਮੈਂਟ ਹੈ। ਜੇ ਸਰਕਾਰ ਡਰਦੀ ਹੈ ਉਹ ਕਿਸਾਨਾਂ ਤੋਂ ਡਰਦੀ ਹੈ। ਬੇਨਤੀ ਕਰੂੰਗਾ ਚਲੋ ਅਸੀਂ ਤੁਹਾਡੇ ਜਰੀਏ ਤੇ ਅਪੀਲ ਕਰਦੇ ਹਾਂ। ਮੈਂ ਕਿਸਾਨ ਮੋਰਚੇ ਨੂੰ ਸਾਰੇ ਜਥੇਬੰਦੀਆਂ ਜਿਹੜੀ ਹੁਣ ਰਾਜੇਵਾਲ ਸਾਹਿਬ ਹੋ ਗਏ ਦੂਜੇ ਹੋ ਗਏ ਸਾਰਿਆਂ ਨੂੰ ਉਗਰਾਹਾਂ ਸਾਹਿਬ ਹੋ ਗਏ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਪੈਨਸ਼ਨਰ ਵੱਲੋਂ ਮੁਲਾਜ਼ਮਾਂ ਵੱਲੋਂ ਕਿ ਅਸੀਂ ਇੱਕ ਔਖੀ ਘੜੀ ਦੇ ਵਿੱਚ ਹੈਗੇ ਹਾਂ। ਅਸੀਂ ਬਹੁਤ ਫਸੇ ਹੋਇਆ ਇਸ ਟਾਈਮ ਮੁਲਾਜ਼ਮਾਂ ਤੇ ਪੈਨਸ਼ਨਰ। ਪਲੀਜ਼ ਸਾਡੀ ਮਦਦ ਕਰਕੇ ਜਿਹੜਾ ਹੈਗਾ ਸਾਨੂੰ ਇਸ ਦੇ ਵਿੱਚੋਂ ਕੱਢਿਆ ਜਾਵੇ। ਸਾਡੀ ਜਿਹੜੀ ਜਾਇਜ਼ ਮੰਗਾਂ ਨੇ ਉਹ ਸਰਕਾਰ ਕੋਲੋਂ ਮਨਵਾਈਆਂ ਜਾਣ।